ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਅੱਜ ਆਪਣੇ ਚੈਨਲ ਤੇ ਲਾਈਵ ਹੋਏ ਹਾਂ ਤੇ ਜੁੜ ਜਾਓ ਪੰਜਾਹ ਕੁ ਜਾਣੇ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਅੱਜ ਆਪਾਂ ਕਈ ਗੱਲਾਂ ਜਿਹੜੀਆਂ ਜ਼ਰੂਰੀ ਗੱਲਾਂ ਆਪਾਂ ਅੱਜ ਆਪਣੇ ਚੈਨਲ ਤੇ ਕਰਦੇ ਹਾਂ, ਇਸ ਕਰਕੇ ਲਾਈਵ ਹੋਏ ਹਾਂ। ਇੱਕ ਆਪਣੇ ਚੈਨਲ ਨੂੰ ਵੀਰੋ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਆਪਾਂ ਗੁਰਬਾਣੀ, ਕਥਾ, ਕੀਰਤਨ, ਧਾਰਮਿਕ ਚੀਜ਼ਾਂ ਹੀ ਆਪਾਂ ਆਪਣੇ ਚੈਨਲ ਤੇ ਪਾਉਂਦੇ ਹਾਂ, ਹੋਰ ਮਾੜੀ ਚੀਜ਼ ਆਪਾਂ ਨਹੀਂ ਪਾਉਂਦੇ। ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਆਪਣੇ ਚੈਨਲ ਨੂੰ ਸਪੋਰਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਵੀਰ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਉਹਨੂੰ ਬੇਨਤੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਲਾਈਕ ਜ਼ਰੂਰ ਕਰ ਦਿਆ ਕਰੋ ਭਰਾਵੋ। ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ, ਕਿ ਆਪਾਂ ਧਾਰਮਿਕ ਚੀਜ਼ਾਂ ਹੀ ਸਾਰੀਆਂ ਆਪਣੇ ਚੈਨਲ ਤੇ ਪਾਉਂਦੇ ਹਾਂ, ਕੋਈ ਮਾੜੀ ਚੀਜ਼ ਨਹੀਂ ਪਾਉਂਦੇ। ਆਪਾਂ ਗੁਰਬਾਣੀ, ਕਥਾ, ਕੀਰਤਨ, ਸ਼ਹੀਦੀ ਜੋੜ ਮੇਲੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਆਪਾਂ ਵੀਡੀਓ ਪਾਉਂਦੇ ਆ, ਤੇ ਕੋਈ ਮਾੜੀ ਵੀਡੀਓ ਨਹੀਂ ਪਾਈ। ਸਵੇਰੇ ਤੋਂ ਛੇ ਤੱਕ ਆਪਣਾ ਲਾਈਵ ਚੱਲਦਾ ਗਾ ਆਸਾ ਦੀ ਵਾਰ ਗੁਰਦੁਆਰਾ ਸ੍ਰੀ ਤਤਰ ਸਾਹਿਬ ਤੋਂ। ਜ਼ਰੂਰ ਜ਼ਰੂਰ ਵੇਖਿਆ ਕਰੋ ਭਰਾਵੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਆਪਣੇ ਜੁੜੇ ਆ, ਬੇਨਤੀ ਆ ਵੀ ਲਾਈਕ ਤੇ ਜ਼ਰੂਰ ਕਰਕੇ ਦੱਸੋ ਵੀ ਆਵਾਜ਼ ਆ ਰਹੀ ਆ, ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਕੇ। ਗੱਲਾਂ ਤਾਂ ਅੱਜ ਆਪਾਂ ਕਰਦੇ ਹਾਂ ਜ਼ਰੂਰੀ ਕਈ ਗੱਲਾਂ ਨੇ। ਇੱਕ ਤਾਂ ਜਿਹੜੇ ਜਿਹੜੇ ਵੀਰ ਫਤਿਹਗੜ੍ਹ ਸਾਹਿਬ ਜਾ ਰਹੇ ਆ, ਉਹਨਾਂ ਬਾਰੇ। ਜਿੰਨੇ ਵੀ ਵੀਰ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਫਤਿਹਗੜ੍ਹ ਸਾਹਿਬ ਜਾ ਰਹੇ, ਟਰੈਕਟਰ ਜਿੰਨਾ ਹੋ ਸਕੇ ਸਲੋਅ ਚਲਾਇਆ ਕਰੋ ਭਰਾ ਮੇਰਿਓ। ਹਾਂਜੀ ਵੀਰ, ਜਿਹੜੇ ਜਿਹੜੇ ਵੀਰ ਆਪਣੇ ਜੁੜ ਕੇ ਨਵੇਂ ਆਏ ਆ, ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਗੱਲ ਕਰਨੀ ਆਪਾਂ ਜਿਹੜੇ ਵੀਰ ਆਪਣੇ ਫਤਿਹਗੜ੍ਹ ਸਾਹਿਬ ਗਏ ਆ ਉਹਨਾਂ ਬਾਰੇ, ਜਿਹੜੇ ਟਰੈਕਟਰ ਲੈ ਕੇ ਜਾਂਦੇ ਆ, ਇੱਕ ਤਾਂ ਨਾਭੇ ਕੋਲ ਅੱਜ ਇੱਕ ਟਰਾਲੀ ਪਲਟ ਗਈ। ਨਾਭੇ ਕੋਲ ਟਰੈਕਟਰ ਬਹੁਤ ਜ਼ਿਆਦਾ ਤੇਜ਼ ਸੀਗਾ ਭਰਾਵੋ, ਟਰੈਕਟਰ ਹੌਲੀ ਟਰੈਕਟਰ ਲੈ ਕੇ ਜਾਇਆ ਕਰੋ, ਕੋਈ ਨਹੀਂ ਹੁੰਦਾ ਦਸ ਮਿੰਟ ਲੇਟ ਨਹੀਂ, ਇੱਕ ਦੂਜੇ ਦੀ ਦਿਹਾੜਾਂ ਤੇ ਜਾ ਰਹੇ ਆ, ਜਮਾਂ ਸਲੋਅ ਰੇਸ ਤੇ ਟਰੈਕਟਰ ਲੈ ਕੇ ਜਾਇਆ ਕਰੋ। ਇਹ ਬੇਨਤੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਟਰੈਕਟਰਾਂ ਤੇ ਜਾ ਰਹੇ ਆ, ਜਿੰਨਾ ਹੋ ਸਕਦਾ ਪੰਦਰਾਂ ਸੌ ਤੋਂ ਅਠਾਰਾਂ ਸੌ, ਦੋ ਹਜ਼ਾਰ, ਬਸ ਇੰਨੀ ਰੇਸ ਤੇ ਟਰੈਕਟਰ ਨੂੰ ਲੈ ਕੇ ਜਾਇਆ ਕਰੋ, ਜ਼ਿਆਦਾ ਨਾ ਭਜਾਇਆ ਕਰੋ, ਕਿਉਂਕਿ ਇੰਸੀਡੈਂਟ ਬਹੁਤ ਹੁੰਦੇ ਆ, ਬਹੁਤ ਭੀੜ ਹੁੰਦੀ ਆ, ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੁੰਦਾ। ਐਂ ਹਿਸਾਬ ਜਦੋਂ ਆਪਾਂ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਨੂੰ ਜਿਹੜੀ ਸੜਕ ਆ ਉਹ 'ਤੇ ਜਾਂਦੇ ਆ ਤੇ ਬਹੁਤ ਵੱਡਾ ਜਾਮ ਸੀ ਕੱਲ੍ਹ ਹੀ। ਤੇ ਇਸ ਕਰਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਜਿੰਨਾ ਵੀ ਹੋ ਸਕਦਾ ਹੌਲੀ ਚੱਲਿਆ ਕਰੋ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਆਪਾਂ ਸ਼ਹੀਦੀ ਦਿਹਾੜਿਆਂ ਤੇ ਜਾਂਦੇ ਹਾਂ, ਡਿੱਕ ਨਾ ਲਾਇਆ ਕਰੋ। ਜਿਹੜੇ ਜਿਹੜੇ ਮੇਰੇ ਵੀਰ ਲਾਈਵ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ, ਕਿਉਂਕਿ ਆਪਾਂ ਇਸ ਚੈਨਲ ਤੇ ਗੁਰਬਾਣੀ, ਕਥਾ, ਕੀਰਤਨ ਭਰਾਵੋ, ਸਾਰੀਆਂ ਆਪਣੀਆਂ ਧਾਰਮਿਕ ਵੀਡੀਓ ਆਉਂਦੀਆਂ ਨੇ। ਆਪਾਂ ਕੋਈ ਵੀ ਕਦੇ ਮਾੜੀ ਵੀਡੀਓ ਜਾਂ ਹਾਸੀ ਮਜ਼ਾਕ ਵਾਲੀ ਉੱਦਾਂ ਦੀ ਨਹੀਂ ਪਾਈ। ਸਿਰਫ ਆਪਾਂ ਗੁਰਬਾਣੀ ਸਵੇਰੇ ਪੰਜ ਵਜੇ ਤੋਂ ਛੇ ਵਜੇ ਤੱਕ ਆਸਾ ਦੀ ਵਾਰ ਆਪਣੇ ਚੈਨਲ ਤੇ ਲਾਈਵ ਚੱਲਦੀ ਆ। ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ ਨੂੰ। ਤੇ ਜਿੰਨੇ ਵੀਰ ਵੀ ਦੇਖ ਰਹੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਭਰਾਵੋ, ਕਿਉਂਕਿ ਆਪਾਂ ਧਾਰਮਿਕ ਵੀਡੀਓ ਪਾਉਣੇ। ਤੇ ਕਿਹੜੇ ਕਿਹੜੇ ਵੀਰ ਫਤਿਹਗੜ੍ਹ ਸਾਹਿਬ ਜਾ ਰਹੇ ਆ ਤੇ ਕਿਹੜੇ ਕਿਹੜੇ ਗਏ ਆ, ਜ਼ਰੂਰ ਦੱਸਿਓ। ਤੇ ਜਿਹੜੇ ਜਾ ਰਹੇ ਆ ਉਹਨਾਂ ਨੂੰ ਬੇਨਤੀ ਆ ਵੀ ਜਿੰਨਾ ਵੀ ਹੋ ਸਕਦਾ ਟਰੈਕਟਰ ਹੌਲੀ ਚਲਾਓ। ਉਸ ਨੇ ਦਸ ਮਿੰਟ ਲੇਟ ਵਗ ਜਾਂਗੇ ਤਾਂ ਕੀ ਹੁੰਦਾ, ਜਾਣਾ ਤਾਂ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਉਹਨਾਂ ਸ਼ਹੀਦਾਂ ਦੀ ਧਰਤੀ ਤੇ ਜਾਣਾ ਨਾ। ਟੱਚ ਵੀ ਨਾ ਕਰਿਆ ਕਰੋ, ਡੱਕਰਿਆ ਨਾ ਕਰੋ, ਇੱਕ ਦੂਜੇ ਨਾਲ ਰੇਸ਼ਾ ਨਾ ਲਾਇਆ ਕਰੋ। ਇੱਕ ਨਾਭੇ ਕੋਲ ਦੇ ਇੱਕ ਟਰੈਕਟਰ ਪਲਟ ਗਿਆ ਅੱਜ, ਜਿਹੜਾ ਨਾਭੇ ਕੋਲ ਟਰੈਕਟਰ ਪਲਟਿਆ, ਚਾਰ ਜਣਿਆਂ ਦੀ ਕਹਿੰਦੀ ਮੌਤ ਹੋ ਗਈ ਉਹਦੇ ਵਿੱਚ, ਮੈਂ ਸੁਣਿਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀਰ ਵੀ ਜਾ ਰਹੇ ਆ, ਜਿੰਨਾ ਹੋ ਸਕਦਾ ਟਰੈਕਟਰ ਸਲੋਅ ਚਲਾਇਆ ਕਰੋ। ਹਾਂ, ਨਾਭੇ ਕੋਲ ਟਰੈ- ਟਰਾਲੀ ਪਲਟੀ ਆ, ਨਾਭੇ ਕੋਲ ਚਾਰ ਜਣੇ ਜ਼ਖਮੀ ਹੋ ਗਏ, ਮਰੇ ਨਹੀਂ ਸੌਰੀ, ਜ਼ਖਮੀ ਹੋਏ ਆ ਚਾਰ ਜਣੇ। ਤੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਜ਼ਰੂਰ ਜਾਣਾ ਚਾਹੀਦਾ ਆਪਾਂ ਨੂੰ, ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਪਣੇ ਵਾਸਤੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਆਪਣੇ ਗੁਰੂਆਂ ਨੇ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ ਆਪਾਂ ਜ਼ਰੂਰ ਜਾਇਆ ਕਰੋ, ਪਰ ਨਾਲ ਤਰੀਕੇ ਨਾਲ, ਸ਼ਰਧਾ ਨਾਲ, ਭਾਵਨਾ ਨਾਲ, ਜਿੰਨਾ ਹੋ ਸਕੇ।
ਕਥਾ ਕੀਰਤਨ ਲਾ ਕੇ ਜਾਇਆ ਕਰੋ, ਧਾਰਮਿਕ ਗੀਤ ਲਾਉਂਦੇ ਆ, ਪਰ ਜੋ ਉਦੋਂ ਵੀ ਵਧੀਆ ਜੇ ਉਸ ਟਾਈਮ ਦਾ ਇਤਿਹਾਸ ਲਾਇਆ ਜਾਵੇ, ਕਥਾ, ਗੁਰਬਾਣੀ, ਕੀਰਤਨ, ਕੋਈ ਐਸੀ ਚੀਜ਼ ਲਾਈ ਜਾਵੇ, ਸਾਰਿਆਂ ਨਾਲੋਂ ਵਧੀਆ ਹੈਗਾ। ਤੇ ਆਵਾਜ਼ ਸਲੋ ਰੱਖਿਆ ਕਰੋ, ਰੇਸ ਹੌਲੀ ਰੱਖਿਆ ਕਰੋ, ਡੱਕਰਿਆ ਨਾ ਕਰੋ ਟਰੈਕਟਰਾਂ ਨੂੰ, ਕਿਉਂਕਿ ਇੰਸੀਡੈਂਟ ਬਹੁਤ ਹੁੰਦੇ ਆ। ਕੱਲ੍ਹ ਕੋਲੇ ਹੋਇਆ, ਅੱਜ ਨਾਭੇ ਕੋਲੇ ਹੋਇਆ। ਤੇ ਇਸ ਕਰਕੇ ਬੇਨਤੀ ਆ ਵੀ ਜਿੰਨਾ ਹੋ ਸਕਦਾ ਸਲੋ ਜਾਇਆ ਕਰੋ ਫਤਿਹਗੜ੍ਹ ਸਾਹਿਬ ਨੂੰ। ਜਾਣਾ ਆਪਾਂ ਨੂੰ ਜ਼ਰੂਰੀ ਚਾ ਬੇਨਤੀ ਸਾਰੇ ਭਰਾਵਾਂ ਨੂੰ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਆਪਣਾ ਚੈਨਲ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ। ਜਿਹੜੇ ਜਿਹੜੇ ਵੀਰ ਫਤਿਹਗੜ੍ਹ ਸਾਹਿਬ ਜਾ ਰਹੇ ਆ, ਕਮੈਂਟ ਕਰਕੇ ਕਿਹੜੇ ਕਿਹੜੇ ਵੀਰ ਜਾ ਰਹੇ ਆ ਫਤਿਹਗੜ੍ਹ ਸਾਹਿਬ। ਤੇ ਜਿਹੜੇ ਵੀ ਟਰੈਕਟਰ ਲੈ ਕੇ ਜਾ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਟਰੈਕਟਰ ਨੂੰ ਹੌਲੀ ਚਲਾਇਆ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਵੀਰੋ ਵੱਧ ਤੋਂ ਵੱਧ ਸਪੋਰਟ ਕਰੋ। ਕਥਾ ਕੀ ਗੁਰਬਾਣੀ ਸਵੇਰੇ ਪੰਜ ਤੋਂ ਛੇ ਵਜੇ ਤੱਕ ਆਪਣਾ ਆਸਾ ਦੀ ਵਾਰ ਗੁਰਦੁਆਰਾ ਸ੍ਰੀ ਤੱਤਰਸਰ ਸਾਹਿਬ ਤੋਂ ਲਾਈਵ ਹੁੰਦਾ ਹੈਗਾ। ਤੇ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ, ਕਿਉਂ ਮਾੜੀਆਂ ਚੀਜ਼ਾਂ ਕੋਈ ਮਾੜੇ ਜਿਹੜੇ ਕੋਈ ਹੋਰ ਬਲੌਗ ਬਣਾਉਂਦੇ ਆ, ਜਿਹੜੇ ਆਪਾਂ ਪਰਿਵਾਰਾਂ 'ਚ ਨਹੀਂ ਦੇਖ ਸਕਦੇ, ਉਹ ਚੀਜ਼ ਨੂੰ ਹਰੇਕ ਸ਼ੇਅਰ ਕਰ ਦਿੰਦਾ, ਪਰ ਇਹ ਚੀਜ਼ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ, ਕੋਈ ਦੇਖਦਾ ਨਹੀਂ ਕੋਈ। ਮੈਂ ਕਹਿੰਦਾ ਵੀ ਮੈਂ ਵੀ ਆਪਣੇ ਚੈਨਲ ਤੇ ਜਾ ਕੇ ਦੇਖੋ ਤੁਸੀਂ ਕਿੰਨੇ ਆਪਾਂ ਜਪਜੀ ਸਾਹਿਬ ਦੇ ਪਾਠ, ਰਹਿਰਾਸ ਦੇ, ਨਿਤਨੇਮ, ਸਾਰੀ ਗੁਰਬਾਣੀ ਕਿਸੇ ਨੇ ਨਹੀਂ ਸੁਣੀ। ਬਸ ਸੌ ਬੰਦਾ, ਕੋਈ ਡੇਢ ਸੌ ਬੰਦਾ, ਇੰਨੇ ਵਿਊ ਆ ਰਹੇ ਆ। ਦੇਖੋ ਆਪਾਂ ਗੁਰਬਾਣੀ, ਜਪਜੀ ਸਾਹਿਬ, ਨਿਤਨੇਮ ਆਪਣਾ ਨਹੀਂ ਸੁਣ ਰਹੇ ਤਾਂ ਫਿਰ ਆਪਾਂ ਕੀ ਸੁਣਾਂਗੇ? ਫੋਨ ਆਪਾਂ ਸਾਰਾ ਦਿਨ ਚਲਾਉਂਦੇ ਆ, ਫੋਨ ਆਪਣੇ ਹੱਥ 'ਚੋਂ ਪੰਜ ਮਿੰਟ ਨਹੀਂ ਪਰੇ ਹੁੰਦਾ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੀ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।